ਅੰਬੇਡਕਰ ਅਮਰ ਰਹੇ, ਭੀਮ ਰਾਓ ਅੰਬੇਡਕਰ ਅਮਰ ਰਹੇ। ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹਾਂ, ਜਿਹੜੇ ਗਲਤ ਅਨਸਰ ਬਾਹਰ ਬੈਠੇ ਇੱਥੇ ਦੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਸਾਡੇ ਰਹਿਬਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤਾਂ ਨਾਲ ਛੇੜਛਾੜ ਕਰ ਰਹੇ ਨੇ।
ਮੂਵੀ ਬਣਾਈ।
ਇਹ ਸਾਡੇ ਸਮਾਜ ਨੂੰ ਕਦੇ ਵੀ ਅਸੀਂ ਪਰਵਾਹ ਨਹੀਂ ਕਰਾਂਗੇ, ਆਪਣੀ ਜਾਨਾਂ ਵਾਰ ਦਾਂਗੇ। ਜਿਨ੍ਹਾਂ ਨੇ ਸਾਡੇ ਵਾਸਤੇ ਆਹ ਕਾਨੂੰਨ ਬਣਾਏ ਨੇ, ਆਹ ਕੋਈ ਐਮਐਲਏ, ਕੋਈ ਐਮਪੀ, ਕੋਈ ਮੁਲਾਜ਼ਮ, ਜਿੰਨੇ ਵੀ ਅਸੀਂ ਕੁਰਸੀਆਂ ਤੇ ਬੈਠੇ ਆ, ਸਾਰੀ ਦੇਣ ਭੀਮ ਰਾਓ ਅੰਬੇਡਕਰ ਜੀ ਦੀ ਆ। ਅਗਰ ਸਾਡੇ ਰਹਿਬਰ ਕੰਨੀ ਕੋਈ ਝਾਕੂਗਾ, ਅਸੀਂ ਉਹਦਾ ਬਿਲਕੁਲ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਤੇ ਸਰਕਾਰ ਤੋਂ ਮੰਗ ਕਰਦੇ ਆ ਵੀ ਇਹਨਾਂ ਦੀ ਰਾਖੀ ਵਾਸਤੇ ਤੇ ਪੁਲਿਸ ਦੇ ਪਹਿਰੇ ਦਿੱਤੇ ਜਾਣ, ਕਿਉਂਕਿ ਇੱਕ ਆਮ ਬੰਦੇ ਦੇ ਮਗਰ ਦੋ ਦੋ ਤਿੰਨ ਤਿੰਨ ਸੌ ਚਾ ਪੁਲਿਸ ਮੁਲਾਜ਼ਮ ਤੁਰਿਆ ਫਿਰਦਾ, ਜਿਨ੍ਹਾਂ ਦੀ ਬਦੌਲਤ ਅਸੀਂ ਤੁਰੇ ਫਿਰਦੇ ਹਾਂ ਇੱਥੇ, ਜਿਨ੍ਹਾਂ ਦੀ ਬਦੌਲਤ ਅਸੀਂ ਕੁਰਸੀਆਂ ਦਾ ਮਾਣ ਮਹਿਸੂਸ ਕਰ ਰਹੇ ਹਾਂ, ਉਹਨਾਂ ਦੇ ਬੁੱਤਾਂ ਨੂੰ ਛੇੜਛਾੜ ਕੀਤੀ ਜਾਂਦੀ ਆ। ਮੈਂ ਇੰਨੀ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਅਸੀਂ ਹੁਣ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੰਦੇ ਆ ਤੇ ਇਹਨਾਂ ਦੀ ਪਰਵਰਿਸ਼ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।